ਆ ਲਓ, ਘੰਟੇ ਦੇ ਅੰਦਰ ਹੀ ਹੋਵੇਗੀ ਕਾਰਵਾਈ।
ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਸਾਊਥ ਸਿਟੀ ਨਹਿਰ ਦੇ ਕੋਲ ਬਣ ਰਹੀਆਂ ਇਲੀਗਲ, ਆਖ ਦਿੱਤੀ ਵੱਡੀ ਗੱਲ।
ਕਮਿਸ਼ਨਰ ਸਾਹਿਬ, ਇਹ ਜਿਹੜਾ ਬਿਲਡਿੰਗ ਚੈੱਕ ਕਰੋ ਕਿਹੜੀ ਹੈ ਤੇ ਅੱਜ ਹੀ ਐਕਸ਼ਨ ਕਰੋ ਜੀ।
ਆ ਲਓ, ਘੰਟੇ ਦੇ ਅੰਦਰ ਹੀ ਹੋਵੇਗੀ ਕਾਰਵਾਈ।
ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਸਾਊਥ ਸਿਟੀ ਨਹਿਰ ਦੇ ਕੋਲ ਬਣ ਰਹੀਆਂ ਇਲੀਗਲ ਬਿਲਡਿੰਗਾਂ ਤੇ ਪ੍ਰਸ਼ਾਸਨ ਦੇ ਵੱਲੋਂ ਕੱਸਿਆ ਜਾਵੇਗਾ ਸ਼ਿਕੰਜਾ।
ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ। ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ। ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਘੱਟ ਕਰਪਸ਼ਨ ਹੈਗੀ ਹੈ ਜਾਂ ਇਲੀਗਲ ਬਿਲਡਿੰਗਾਂ ਨਹੀਂ ਬਣਦੀਆਂ। ਹਰ ਵਾਰੀ ਤੁਸੀਂ ਕਹਿੰਦੇ ਹੋ ਕਿ ਮੈਨੂੰ ਦੱਸੋ ਕਿੱਥੇ ਹੈ, ਮੈਂ ਆਪ ਜਾ ਕੇ ਢਾਹ ਦਿੰਦਾ। ਨਹਿਰ ਤੇ ਜਿਹੜੀ ਹੈ ਬਿਲਡਿੰਗ ਬਣ ਰਹੀ ਹੈਗੀ ਹੈ, ਲਗਾਤਾਰ ਵਾਇਓਲੇਸ਼ਨ ਕੀਤੀ ਹੈ, ਕੋਈ ਹਾਊਸ ਲਾਈਨ ਨਹੀਂ ਹੈ। ਕਿੰਨੀ ਵਾਰੀ ਤੁਹਾਡੇ ਨੋਟਿਸ 'ਚ ਵੀ ਲਿਆਇਆ ਗਿਆ, ਤੁਹਾਡੇ ਨਾਲ ਗੱਲਬਾਤ ਵੀ ਕੀਤੀ ਹੈ, ਪਰ ਉੱਥੇ ਕੱਖ ਨਹੀਂ ਹੋਇਆ। ਬਾਕੀ ਆਏ ਦਿਨ ਤੁਹਾਡੇ ਆਮ ਬੰਦਿਆਂ ਦੀ ਕਲੋਨੀਆਂ ਤੇ ਬੁਲਡੋਜ਼ਰ ਚੱਲ
ਕਮਿਸ਼ਨਰ ਸਾਹਿਬ, ਇਹ ਜਿਹੜਾ ਬਿਲਡਿੰਗ ਚੈੱਕ ਕਰੋ ਕਿਹੜੀ ਹੈ ਤੇ ਅੱਜ ਹੀ ਐਕਸ਼ਨ ਕਰੋ ਜੀ। ਬੜੀ ਵਾਰ ਅਖਬਾਰਾਂ 'ਚ ਆ ਗਿਆ।
ਨਹਿਰ ਤੇ ਜਿਹੜੀ ਬਿਲਡਿੰਗ ਬਣ ਰਹੀ ਹੈ, ਉੱਥੇ ਸਰਕਾਰੀ ਜਗ੍ਹਾ ਵੀ ਦੱਬੀ ਹੋਈ ਹੈ ਉਹਨਾਂ ਨੇ, ਜਿਹੜੀ ਸੂਏ ਦੇ ਬਿਲਕੁਲ ਨਾਲ ਹੈਗੀ ਹੈ।
ਚੈੱਕ ਕਰਕੇ ਜੀ ਐਕਸ਼ਨ ਕਰੋ ਸਰ, ਅੱਜ ਹੁਣੇ ਲਾਓ।
ਲਗਾਤਾਰ।
ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਸਰ। ਮਲਹਾਰ ਸਿਨੇਮਾ ਤੇ ਮਲਹਾਰ ਸਿਨੇਮਾ ਰੋਡ ਤੇ ਸਰ ਸੂਆ ਹੈਗਾ, ਸੂਏ ਦਾ ਜਿਹੜਾ ਇੰਨੇ ਸਾਲਾਂ ਦਾ ਸੂਆ ਹੈਗਾ, ਉਹ ਦੱਬ ਲਿੱਤਾ ਗਿਆ, ਕਰੋਚਮੈਂਟ ਕਰ ਲਿੱਤੀ ਗਈ। ਲੋਕਾਂ ਨੇ ਹੁਣ ਸਰਕਾਰੀ ਜ਼ਮੀਨਾਂ ਵੀ ਵੇਚਤੀਆਂ।
ਉਹ ਤੁਸੀਂ ਮੈਨੂੰ ਉਹਦੇ ਪੇਪਰ ਦੇ ਦਿਓ, ਮੈਨੂੰ ਉਹਦੇ ਬਾਰੇ ਪਤਾ ਨਹੀਂ। ਉਹਦੇ ਬਾਰੇ ਮੈਨੂੰ, ਉਹਦੇ ਬਾਰੇ ਤੁਹਾਡੇ ਤੋਂ ਥਰੂ ਪਤਾ ਲੱਗ ਰਿਹਾ। ਮੰਨੋ ਗੱਲ, ਮੇਰੇ ਮੂੰਹ 'ਚ ਨਾ ਗੱਲ ਪਾਓ, ਮੈਨੂੰ ਦਿਓ, ਮੈਂ ਉਹਨੂੰ ਐਕਸਪਲੇਨ ਕਰਾਉਂਗਾ। ਜਿਹੜੀ ਚੀਜ਼ ਬਾਰੇ ਪਤਾ, ਮੈਂ ਨਾਲ ਹੀ ਕਮਿਸ਼ਨਰ ਸਾਹਿਬ ਨੂੰ ਕਹਿ ਤਾ।
ਜਿਹੜੀ ਸ਼ਹਿਰ ਦੀ ਹੋਰ ਡਿਵੈਲਪਮੈਂਟ ਦੇ ਮੁੱਦੇ ਆ, ਬੁੱਢਾ ਨਾਲਾ ਦਾ।
ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੇ ਆਖ ਦਿੱਤੀ ਵੱਡੀ ਗੱਲ।
ਕਮਿਸ਼ਨਰ ਸਾਹਿਬ, ਇਹ ਜਿਹੜਾ ਬਿਲਡਿੰਗ ਚੈੱਕ ਕਰੋ ਕਿਹੜੀ ਹੈ ਤੇ ਅੱਜ ਹੀ ਐਕਸ਼ਨ ਕਰੋ ਜੀ।
ਆ ਲਓ, ਘੰਟੇ ਦੇ ਅੰਦਰ ਹੀ ਹੋਵੇਗੀ ਕਾਰਵਾਈ।
ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਸਾਊਥ ਸਿਟੀ ਨਹਿਰ ਦੇ ਕੋਲ ਬਣ ਰਹੀਆਂ ਇਲੀਗਲ ਬਿਲਡਿੰਗਾਂ ਤੇ ਪ੍ਰਸ਼ਾਸਨ ਦੇ ਵੱਲੋਂ ਕੱਸਿਆ ਜਾਵੇਗਾ ਸ਼ਿਕੰਜਾ।
ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ। ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ। ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਘੱਟ ਕਰਪਸ਼ਨ ਹੈਗੀ ਹੈ ਜਾਂ ਇਲੀਗਲ ਬਿਲਡਿੰਗਾਂ ਨਹੀਂ ਬਣਦੀਆਂ। ਹਰ ਵਾਰੀ ਤੁਸੀਂ ਕਹਿੰਦੇ ਹੋ ਕਿ ਮੈਨੂੰ ਦੱਸੋ ਕਿੱਥੇ ਹੈ, ਮੈਂ ਆਪ ਜਾ ਕੇ ਢਾਹ ਦਿੰਦਾ। ਨਹਿਰ ਤੇ ਜਿਹੜੀ ਹੈ ਬਿਲਡਿੰਗ ਬਣ ਰਹੀ ਹੈਗੀ ਹੈ, ਲਗਾਤਾਰ ਵਾਇਓਲੇਸ਼ਨ ਕੀਤੀ ਹੈ, ਕੋਈ ਹਾਊਸ ਲਾਈਨ ਨਹੀਂ ਹੈ। ਕਿੰਨੀ ਵਾਰੀ ਤੁਹਾਡੇ ਨੋਟਿਸ 'ਚ ਵੀ ਲਿਆਇਆ ਗਿਆ, ਤੁਹਾਡੇ ਨਾਲ ਗੱਲਬਾਤ ਵੀ ਕੀਤੀ ਹੈ, ਪਰ ਉੱਥੇ ਕੱਖ ਨਹੀਂ ਹੋਇਆ। ਬਾਕੀ ਆਏ ਦਿਨ ਤੁਹਾਡੇ ਆਮ ਬੰਦਿਆਂ ਦੀ ਕਲੋਨੀਆਂ ਤੇ ਬੁਲਡੋਜ਼ਰ ਚੱਲ
ਕਮਿਸ਼ਨਰ ਸਾਹਿਬ, ਇਹ ਜਿਹੜਾ ਬਿਲਡਿੰਗ ਚੈੱਕ ਕਰੋ ਕਿਹੜੀ ਹੈ ਤੇ ਅੱਜ ਹੀ ਐਕਸ਼ਨ ਕਰੋ ਜੀ। ਬੜੀ ਵਾਰ ਅਖਬਾਰਾਂ 'ਚ ਆ ਗਿਆ।
ਨਹਿਰ ਤੇ ਜਿਹੜੀ ਬਿਲਡਿੰਗ ਬਣ ਰਹੀ ਹੈ, ਉੱਥੇ ਸਰਕਾਰੀ ਜਗ੍ਹਾ ਵੀ ਦੱਬੀ ਹੋਈ ਹੈ ਉਹਨਾਂ ਨੇ, ਜਿਹੜੀ ਸੂਏ ਦੇ ਬਿਲਕੁਲ ਨਾਲ ਹੈਗੀ ਹੈ।
ਚੈੱਕ ਕਰਕੇ ਜੀ ਐਕਸ਼ਨ ਕਰੋ ਸਰ, ਅੱਜ ਹੁਣੇ ਲਾਓ।
ਲਗਾਤਾਰ।
ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਸਰ। ਮਲਹਾਰ ਸਿਨੇਮਾ ਤੇ ਮਲਹਾਰ ਸਿਨੇਮਾ ਰੋਡ ਤੇ ਸਰ ਸੂਆ ਹੈਗਾ, ਸੂਏ ਦਾ ਜਿਹੜਾ ਇੰਨੇ ਸਾਲਾਂ ਦਾ ਸੂਆ ਹੈਗਾ, ਉਹ ਦੱਬ ਲਿੱਤਾ ਗਿਆ, ਕਰੋਚਮੈਂਟ ਕਰ ਲਿੱਤੀ ਗਈ। ਲੋਕਾਂ ਨੇ ਹੁਣ ਸਰਕਾਰੀ ਜ਼ਮੀਨਾਂ ਵੀ ਵੇਚਤੀਆਂ।
ਉਹ ਤੁਸੀਂ ਮੈਨੂੰ ਉਹਦੇ ਪੇਪਰ ਦੇ ਦਿਓ, ਮੈਨੂੰ ਉਹਦੇ ਬਾਰੇ ਪਤਾ ਨਹੀਂ। ਉਹਦੇ ਉਹਦੇ ਬਾਰੇ ਤੁਹਾਡੇ ਤੋਂ ਥਰੂ ਪਤਾ ਲੱਗ ਰਿਹਾ, ਮੰਨੋ ਗੱਲ, ਮੇਰੇ ਮੂੰਹ 'ਚ ਨਾ ਗੱਲ ਪਾਓ, ਮੈਨੂੰ ਦਿਓ, ਮੈਂ ਉਹਨੂੰ ਐਕਸਪੈਕਟ ਕਰਾਉਂਗਾ। ਜਿਹੜੀ ਚੀਜ਼ ਬਾਰੇ ਪਤਾ, ਮੈਂ ਨਾਲ ਕਮਿਸ਼ਨਰ ਸਾਹਿਬ ਨੂੰ ਕਹਿਤਾ।
ਜਿਹੜੀ ਸ਼ਹਿਰ ਦੀ ਹੋਰ ਡਿਵੈਲਪਮੈਂਟ ਦੇ ਮੁੱਦੇ ਆ, ਬੁੱਢਾ ਨਾਲਾ ਦਾ।
ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਨੇ ਆਖ ਦਿੱਤੀ ਵੱਡੀ ਗੱਲ।
ਕਮਿਸ਼ਨਰ ਸਾਹਿਬ, ਇਹ ਜਿਹੜਾ ਬਿਲਡਿੰਗ ਚੈੱਕ ਕਰੋ ਕਿਹੜੀ ਹੈ ਤੇ ਅੱਜ ਹੀ ਐਕਸ਼ਨ ਕਰੋ ਜੀ।
ਆ ਲਓ, ਘੰਟੇ ਦੇ ਅੰਦਰ ਹੀ ਹੋਵੇਗੀ ਕਾਰਵਾਈ।
ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਸਾਊਥ ਸਿਟੀ ਨਹਿਰ ਦੇ ਕੋਲ ਬਣ ਰਹੀਆਂ ਇਲੀਗਲ ਬਿਲਡਿੰਗਾਂ ਤੇ ਪ੍ਰਸ਼ਾਸਨ ਦੇ ਵੱਲੋਂ ਕੱਸਿਆ ਜਾਵੇਗਾ ਸ਼ਿਕੰਜਾ।
ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ। ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ। ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਘੱਟ ਕਰਪਸ਼ਨ ਹੈਗੀ ਹੈ ਜਾਂ ਇਲੀਗਲ ਬਿਲਡਿੰਗਾਂ ਨਹੀਂ ਬਣਦੀਆਂ। ਹਰ ਵਾਰੀ ਤੁਸੀਂ ਕਹਿੰਦੇ ਹੋ ਕਿ ਮੈਨੂੰ ਦੱਸੋ ਕਿੱਥੇ ਹੈ, ਮੈਂ ਆਪ ਜਾ ਕੇ ਢਾਹ ਦਿੰਦਾ। ਨਹਿਰ ਤੇ ਜਿਹੜੀ ਹੈ ਬਿਲਡਿੰਗ ਬਣ ਰਹੀ ਹੈਗੀ ਹੈ, ਲਗਾਤਾਰ ਵਾਇਓਲੇਸ਼ਨ ਕੀਤੀ ਹੈ, ਕੋਈ ਹਾਊਸ ਲਾਈਨ ਨਹੀਂ ਹੈ। ਕਿੰਨੀ ਵਾਰੀ ਤੁਹਾਡੇ ਨੋਟਿਸ 'ਚ ਵੀ ਲਿਆਇਆ ਗਿਆ, ਤੁਹਾਡੇ ਨਾਲ ਗੱਲਬਾਤ ਵੀ ਕੀਤੀ ਹੈ, ਪਰ ਉੱਥੇ ਕੱਖ ਨਹੀਂ ਹੋਇਆ। ਬਾਕੀ ਆਏ ਦਿਨ ਤੁਹਾਡੇ ਆਮ ਬੰਦਿਆਂ ਦੀ ਕਲੋਨੀਆਂ ਤੇ ਬੁਲਡੋਜ਼ਰ ਚੱਲ
ਕਮਿਸ਼ਨਰ ਸਾਹਿਬ, ਇਹ ਜਿਹੜਾ ਬਿਲਡਿੰਗ ਚੈੱਕ ਕਰੋ ਕਿਹੜੀ ਹੈ ਤੇ ਅੱਜ ਹੀ ਐਕਸ਼ਨ ਕਰੋ ਜੀ। ਬੜੀ ਵਾਰ ਅਖਬਾਰਾਂ 'ਚ ਆ ਗਿਆ।
ਨਹਿਰ ਤੇ ਜਿਹੜੀ ਬਿਲਡਿੰਗ ਬਣ ਰਹੀ ਹੈ, ਉੱਥੇ ਸਰਕਾਰੀ ਜਗ੍ਹਾ ਵੀ ਦੱਬੀ ਹੋਈ ਹੈ ਉਹਨਾਂ ਨੇ, ਜਿਹੜੀ ਸੂਏ ਦੇ ਬਿਲਕੁਲ ਨਾਲ ਹੈਗੀ।
ਵੀ ਬਿਲਡਿੰਗ ਆ। ਚੈੱਕ ਕਰਕੇ ਜੀ ਐਕਸ਼ਨ ਕਰੋ ਸਰ। ਅੱਜ ਹੁਣੇ ਲਾਓ।
ਬਾਰ-ਬਾਰ ਲਗਾਤਾਰ।
ਹੁਣੇ ਐਕਸ਼ਨ ਹੋਏਗਾ ਘੰਟੇ ਬਾਅਦ, 1 ਘੰਟੇ ਬਾਅਦ ਐਕਸ਼ਨ ਹੋਏਗਾ।
ਸਰ, ਮਲਹਾਰ ਸਿਨੇਮਾ ਤੇ, ਮਲਹਾਰ ਸਿਨੇਮਾ ਰੋਡ ਤੇ ਸਰ ਸੂਆ ਹੈਗਾ, ਸੂਏ ਦਾ ਜਿਹੜਾ ਇੰਨੇ ਸਾਲਾਂ ਦਾ ਸੂਆ ਹੈਗਾ, ਉਹ ਦੱਬ ਲਿੱਤਾ ਗਿਆ, ਇਨਕਰੋਚਮੈਂਟ ਕਰ ਲਿੱਤੀ ਗਈ। ਲੋਕਾਂ ਨੇ ਹੁਣ ਸਰਕਾਰੀ ਜ਼ਮੀਨਾਂ ਵੀ ਵੇਚਤੀਆਂ।
ਉਹ ਤੁਸੀਂ ਮੈਨੂੰ ਉਹਦੇ ਪੇਪਰ ਦੇ ਦਿਓ, ਮੈਨੂੰ ਉਹਦੇ ਬਾਰੇ ਪਤਾ ਨਹੀਂ।
ਤੁਸੀਂ
ਉਹਦੇ ਬਾਰੇ ਤੁਹਾਡੇ ਤੋਂ ਥਰੂ ਪਤਾ ਲੱਗ ਰਿਹਾ, ਮੰਨੋ ਗੱਲ, ਮੇਰੇ ਮੂੰਹ 'ਚ ਨਾ ਗੱਲ ਪਾਓ, ਮੈਨੂੰ ਦਿਓ, ਮੈਂ ਉਹਨੂੰ ਐਕਸਪੈਕਟ ਕਰਾਉਂਗਾ।
ਚੇਅਰਮੈਨ।